ਸਤਿ ਸ੍ਰੀ ਅਕਾਲ ਜੀ, ਵਧੀਆ ਠੀਕ ਠਾਕ ਹੋਵੋਗੇ। ਆਪਣੇ ਪਿੰਡ ਮਾਖਾ ਚਹਿਲਾਂ ਦੇ ਵਿੱਚ ਜਿਹੜਾ ਕੰਮ ਚੱਲਦਾ ਸੀਗਾ ਪਲਾਸਟਰ ਦਾ ਜੀ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਪਲਾਸਟਰ ਕਿੱਦਾਂ ਦਾ ਤੇ ਨਾਲ ਕੋਠੀ ਕਿੱਦਾਂ ਦੀ ਆ। ਤੇ ਆਪਣੇ ਪੇਜ ਨੂੰ ਫੋਲੋ ਵੀ ਕਰੋ ਜੀ ਤੇ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਕਮੈਂਟ ਵੀ ਕਰੋ ਜੀ। ਜਿਉਂ ਜਿਉਂ ਤਿਆਰ ਹੁੰਦੀ ਜਾਊਗੀ, ਤੁਹਾਨੂੰ ਦਿਖਾਉਂਦੇ ਜਾਵਾਂਗੇ ਨਵੀਂ ਨਵੀਂ ਵੀਡੀਓ ਜੀ।